ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਆਸ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਦੀ ਜੋ ਵੀਡੀਓ ਆ ਮੋਗਾ ਟਰੈਕਟਰ ਮੰਡੀ ਦੀ ਹੈ। ਸੀਜ਼ਨ ਬਿਲਕੁਲ ਨਜ਼ਦੀਕ ਆ ਗਿਆ ਤੇ ਜੋ ਵੀ ਅੱਜ ਦੇ ਇੱਥੇ ਟਰੈਕਟਰ ਪਹੁੰਚੇ ਆ, ਕਿਹੜੇ ਕਿਹੜੇ ਮਾਡਲ, ਕਿਹੜੇ ਕਿਹੜੇ ਰੇਟ, ਤੁਹਾਡੇ ਨਾਲ ਕਰਦੇ ਆ ਸ਼ੇਅਰ, ਸੋ ਜੁੜੇ ਰਹੋ ਵੀਡੀਓ ਨਾਲ। ਸਭ ਤੋਂ ਪਹਿਲਾ ਟਰੈਕਟਰ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ, ਸਵਰਾਜ ਅੱਠ ਸੌ ਪਚਵੰਜਾ, ਮਾਡਲ ਆ ਸੱਤ, ਤਿੰਨ ਲੱਖ ਤੇ ਵੀਹ ਹਜ਼ਾਰ ਰੁਪਈਆ ਮਾਲਕ ਦੀ ਡਿਮਾਂਡ ਆ। ਫਰੰਟ ਦੇ ਟਾਇਰ ਬਿਲਕੁਲ ਨਵੇਂ ਆ, ਬੈਕ ਸਾਈਡ ਦੇ ਟਾਇਰ ਆਪਾਂ ਪੰਜਾਹ ਪੈਸੇ ਕਹਿ ਸਕਦੇ ਹਾਂ। ਇਹ ਟਰੈਕਟਰ ਚੌਦਾਂ ਦੇ ਟਾਇਰਾਂ 'ਚ ਹੈ ਜੀ। ਉਸ ਦੇ ਨਾਲ ਆ ਗਿਆ ਸਵਰਾਜ ਸੱਤ ਸੌ ਚੁਤਾਲੀ, ਗਿਆਰਾਂ ਮਾਡਲ ਆ ਜੀ, ਤਿੰਨ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਬੈਕ ਸਾਈਡ ਦੇ ਟਾਇਰਾਂ ਦੀ ਕੰਡੀਸ਼ਨ ਵੀ ਸਾਫ਼ ਪਈ ਹੈ, ਤੇਰਾਂ ਦੇ ਟਾਇਰ ਆ ਤੇ ਫਰੰਟ ਦੇ ਟਾਇਰ ਵੀ ਬਿਲਕੁਲ ਸਾਫ਼ ਆ। ਰੰਗ ਰੋਗਨ ਦਾ ਵੀ ਟਰੈਕਟਰ ਸਾਫ਼ ਆ ਜੀ। ਪੰਜਾਬ ਨੰਬਰ ਆ, ਗਿਆਰਾਂ ਦੀ ਡਿਮਾਂਡ, ਤਿੰਨ ਪਝੱਤਰ। ਉਸ ਦੇ ਨਾਲ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ, ਇਹ ਛਿਆਨਵੇਂ ਹੈ ਜੀ, ਛੇ ਝਰੀ ਆ, ਇੱਕ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਮਾਲਕ ਦੀ ਡਿਮਾਂਡ ਆ। ਟਾਇਰ ਬਿਲਕੁਲ ਸਾਫ਼ ਸੁਥਰੀ ਕੰਡੀਸ਼ਨ ਦੇ ਜੀ, ਚਾਰ ਟਰੈਕਟਰ ਸਾਫ਼ ਹੈ। ਇਸ ਦੇ ਨਾਲ ਆ ਗਿਆ ਜੀ ਸੱਠ ਫਾਰਮ, ਪਾਵਰ ਸਟੀਅਰਿੰਗ ਤੇ ਬਿਲਕੁਲ ਨਵੇਂ ਟਾਇਰਾਂ 'ਚ, ਪਹਿਲੇ ਮਾਲਕ ਦੇ ਨਾਂ ਹੈ। ਪੀ ਬੀ ਉਨੱਤੀ ਮੋਗਾ ਦਾ ਲੋਕਲ ਨੰਬਰ ਆ। ਚਾਰ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ। ਰੰਗ ਰੋਗਨ ਦਾ ਵੀ ਟਰੈਕਟਰ ਪੂਰਾ ਸਾਫ਼। ਉਹਦੇ ਨਾਲ ਆ ਗਏ ਸਵਰਾਜ ਅਠਾਨਵੇਂ ਮਾਡਲ, ਛੇ ਚਾਰ ਡਬਲ ਕਲੱਚ, ਦੋ ਲੱਖ ਤੇ ਵੀਹ ਹਜ਼ਾਰ ਰੁਪਈਆ ਡਿਮਾਂਡ ਆ। ਰੰਗ ਰੋਗਨ ਦਾ ਟਰੈਕਟਰ ਸਾਫ਼ ਹੈ ਜੀ ਤੇ ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ਼ ਹੈ। ਉਹਦੇ ਨਾਲ ਆ ਗਈ ਫਾਰਮ ਸੱਠ, ਦੋ ਹਜ਼ਾਰ ਤੇਰਾਂ ਮਾਡਲ ਆ, ਚਾਰ ਲੱਖ ਤੇ ਪੱਚੀ ਹਜ਼ਾਰ ਰੁਪਈਆ ਡਿਮਾਂਡ ਆ। ਟੌਪ ਮਾਡਲ ਆ, ਨਾਲ ਦੇ ਟਾਇਰ ਆ ਜੀ, ਟਾਇਰਾਂ ਦੀ ਕੰਡੀਸ਼ਨ ਵੀ ਸਾਫ਼ ਪਈ ਹੈ ਜੀ। ਪੰਜਾਬ ਨੰਬਰ ਟਰੈਕਟਰ ਹੈ।
ਮੈਂ ਨੰਬਰ ਬੋਲ ਦਿਆ ਦਾ ਵੀਡੀਓ ਦੇ ਵਿੱਚ।
ਉਸ ਦੇ ਨਾਲ ਆ ਗਈ ਸੋਨਾਲੀਕਾ, ਦੋ ਹਜ਼ਾਰ ਇੱਕ ਮਾਡਲ ਆ, ਦੋ ਹਜ਼ਾਰ ਇੱਕ ਮਾਡਲ ਆ, ਤਿੰਨ ਲੱਖ ਰੁਪਈਆ ਪੂਰੀ ਡਿਮਾਂਡ ਆ। ਲੋਕਲ ਨੰਬਰ ਆ ਜੀ, ਪੀ ਬੀ ਉਨੱਤੀ। ਟਾਇਰਾਂ ਦੀ ਕੰਡੀਸ਼ਨ ਵੀ ਠੀਕ ਠਾਕ ਪਈ ਆ, ਬੈਕ ਸਾਈਡ ਦੇ ਟਾਇਰ ਪੰਜਾਹ ਤੋਂ ਸੱਠ ਪੈਸੇ ਕਹਿ ਸਕਦੇ ਹਾਂ। ਉਹਦੇ ਨਾਲ ਆ ਗਏ ਫਾਰਮ ਸੱਠ, ਦੋ ਹਜ਼ਾਰ ਚਾਰ ਮਾਡਲ ਆ ਜੀ, ਦੋ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਡਿਮਾਂਡ ਆ। ਇਹ ਵੀ ਪੰਜਾਬ ਨੰਬਰ ਟਰੈਕਟਰ ਹੈ। ਟਾਇਰਾਂ ਦੀ ਕੰਡੀਸ਼ਨ ਬਿਲਕੁਲ ਇਹਨਾਂ ਦੀ ਪੂਰੀ ਸਾਫ਼ ਪਈ ਹੈ। ਰੰਗ ਰੋਗਨ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। ਉਹਦੇ ਨਾਲ ਆ ਗਏ ਪਾਵਰ ਸਟੀਅਰਿੰਗ ਅਰਜਨ, ਬਿਲਕੁਲ ਸਾਫ ਕੰਡੀਸ਼ਨ ਦਾ ਟਰੈਕਟਰ ਆ, ਦੋ ਹਜ਼ਾਰ ਇੱਕੀ ਮਾਡਲ ਆ। ਰੰਗ ਰੋਗਨ ਦਾ ਵੀ ਪੂਰਾ ਹੀ ਸਾਫ ਹੈ ਤੇ ਟਾਇਰ ਵੀ ਬਿਲਕੁਲ ਨਵੇਂ ਪਏ। ਛੇ ਲੱਖ ਪੱਚੀ ਹਜ਼ਾਰ ਰੁਪਈਆ ਡਿਮਾਂਡ ਹੈ ਮਾਲਕ ਦੀ। ਉਹਦੇ ਨਾਲ ਆ ਗਿਆ ਛੱਤੀ ਤੀਹ ਫੋਰਡ, ਤਿੰਨ ਮਾਡਲ ਆ, ਤਿੰਨ ਲੱਖ ਪੰਤਾਲੀ ਹਜ਼ਾਰ ਰੁਪਈਆ ਡਿਮਾਂਡ। ਟਾਇਰ ਇਸ ਦੇ ਵੀ ਬਿਲਕੁਲ ਨਵੇਂ ਪਏ ਆ, ਸੋਲਾਂ ਦੇ ਟਾਇਰ ਹੈ ਟਰੈਕਟਰ, ਰੰਗ ਰੋਗਨ ਦਾ ਵੀ ਪੂਰੇ ਸਾਫ ਹੈ। ਪੰਜਾਬ ਨੰਬਰ ਆ ਪੀ ਬੀ ਤੇਰਾਂ, ਦੋ ਹਜ਼ਾਰ ਤਿੰਨ ਮਾਡਲ ਦੀ ਡਿਮਾਂਡ ਤਿੰਨ ਪੰਤਾਲੀ। ਇਹ ਟਰੈਕਟਰ ਪਾਵਰ ਨਹੀਂ ਗਾ ਜੀ, ਪਾਵਰ ਸਟੀਅਰਿੰਗ ਨਹੀਂ। ਉਸ ਦੇ ਨਾਲ ਆ ਗਏ ਮਹਿੰਦਰਾ ਚਾਰ ਸੌ ਪਝੱਤਰ, ਰੰਗ ਰੋਗਨ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ ਪਈ ਹੈ ਜੀ।
ਆਇਓ ਜੀ।
ਮਾਡਲ ਆ ਦੋ ਹਜ਼ਾਰ ਇੱਕ, ਦੋ ਲੱਖ ਤੇ ਤੀਹ ਹਜ਼ਾਰ ਰੁਪਈਆ ਡਿਮਾਂਡ ਹੈ ਜੀ ਮਾਲਕਾਂ ਦੀ। ਉਹਦੇ ਨਾਲ ਆ ਗਿਆ ਜੀ ਸੱਠ ਪਚਵੰਜਾ ਫਾਰਮ ਵਾਲਿਆਂ ਦਾ ਸੁਪਰ ਮੈਕਸ, ਦੋ ਹਜ਼ਾਰ ਸੋਲਾਂ ਮਾਡਲ ਆ, ਚਾਰ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਆ। ਪਾਵਰ ਸਟੀਅਰਿੰਗ, ਰੰਗ ਰੋਗਨ ਨਾਲੋਂ ਬਿਲਕੁਲ ਕੋਕਾ ਪੀਸ ਆ। ਜੇ ਇਹਦੇ ਟਾਇਰਾਂ ਦੀ ਗੱਲ ਕਰੀਏ, ਟਾਇਰਾਂ ਦੀ ਕੰਡੀਸ਼ਨ ਬਿਲਕੁਲ ਸਾਫ਼ ਪਈ ਹੈ। ਗੁੱਡੀਅਰ ਦੇ ਟਾਇਰ ਆ, ਸੋਲਾਂ ਦੇ ਟਾਇਰ ਆ। ਚੰਗੀ ਤਰ੍ਹਾਂ ਤੁਸੀਂ ਟਰੈਕਟਰ ਵੀਡੀਓ 'ਚ ਦੇਖ ਸਕਦੇ ਹੋ। ਉਹਦੇ ਨਾਲ ਆ ਗਏ ਸੋਨਾਲੀਕਾ ਸੱਤ ਸੌ ਪੰਜਾਹ, ਰੰਗ ਰੋਗਨ ਦਾ ਟਰੈਕਟਰ ਇਹ ਵੀ ਸਾਫ਼ ਆ, ਟਾਇਰ ਪੰਜਾਹ ਪੈਸੇ ਕਹਿ ਸਕਦੇ ਆ। ਮਾਡਲ ਹੈਗਾ ਦੋ ਹਜ਼ਾਰ ਪੰਜ, ਦੋ ਲੱਖ ਤੇ ਇਕਾਹਠ ਹਜ਼ਾਰ ਰੁਪਈਆ ਮਾਲਕ ਦੀ ਡਿਮਾਂਡ ਆ। ਰੰਗ ਰੋਗਨ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। ਉਹਦੇ ਨਾਲ ਆ ਗਿਆ ਸੱਤ ਸੌ ਪੈਂਤੀ, ਪੰਪ ਬਾਹਰ ਆ ਟਰੈਕਟਰ ਦਾ, ਟਾਇਰ ਵੀ ਬਿਲਕੁਲ ਨਵੇਂ ਆ ਜੀ। ਦੋ ਹਜ਼ਾਰ ਦੋ ਮਾਡਲ ਆ, ਦੋ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਡਿਮਾਂਡ ਹੈ। ਉਹਦੇ ਨਾਲ ਆ ਗਿਆ ਸੋਨਾਲੀਕਾ ਸੱਤ ਸੌ ਪੰਜਾਹ, ਚਾਰੇ ਟਾਇਰ ਬਿਲਕੁਲ ਸਾਫ਼ ਕੰਡੀਸ਼ਨ ਦੇ। ਦੋ ਹਜ਼ਾਰ ਨੌ ਮਾਡਲ ਆ, ਤਿੰਨ ਲੱਖ ਤੇ ਦਸ ਹਜ਼ਾਰ ਰੁਪਈਆ ਡਿਮਾਂਡ ਆ। ਰੰਗ ਰੋਗਨ ਦਾ ਵੀ ਟਰੈਕਟਰ ਬਿਲਕੁਲ ਸਾਫ਼ ਹੈ। ਉਹਦੇ ਨਾਲ ਆ ਗਿਆ ਆਇਸ਼ਰ, ਦੋ ਹਜ਼ਾਰ ਚੌਦਾਂ ਮਾਡਲ ਆ, ਦੋ ਲੱਖ ਤੇ ਵੀਹ ਹਜ਼ਾਰ ਰੁਪਈਆ ਡਿਮਾਂਡ ਆ, ਪੰਜਾਬ ਨੰਬਰ ਆ। ਟਾਇਰ ਚਾਰੇ ਇਸ ਦੇ ਵੀ ਬਿਲਕੁਲ ਸਾਫ਼ ਕੰਡੀਸ਼ਨ ਦੇ ਤੇ ਟਰੈਕਟਰ ਦਾ ਰੰਗ ਰੋਗਨ ਵੀ ਪੂਰਾ ਹੀ ਸਾਫ਼ ਹੈ।
ਨੰਬਰ ਲਿਖ ਲਾ।
ਇਹਨਾਂ ਦੇ ਮਾਲਕ ਆਪਾਂ ਨੂੰ ਮਿਲ ਚੁੱਕੇ ਆ ਜੀ। ਆਇਸ਼ਰ ਹੀ ਹੈ ਇਕੱਲਾ ਤੁਹਾਡਾ ਜੀ? ਠੀਕ ਹੈ, ਤੇ ਉਹਨਾਂ ਨਾਲ ਗੱਲਬਾਤ ਕਰਦੇ ਤਾਂ ਉਹਨਾਂ ਦਾ ਨੰਬਰ ਤੁਹਾਡੇ ਨਾਲ ਕਰਦੇ ਆ ਸ਼ੇਅਰ। ਜੇ ਕਿਸੇ ਵੀ ਬਾਈ ਨੂੰ ਆਇਸ਼ਰ ਚਾਹੀਦਾ ਹੋਇਆ ਤਾਂ ਤੁਸੀਂ, ਪੰਜਾਬ ਨੰਬਰ ਹੀ ਹੈ ਨਾ?
ਪੰਜਾਬ ਬਰਨਾਲਾ ਨੰਬਰ।
ਬਰਨਾਲਾ ਨੰਬਰ ਆ। ਤੇ ਆਪਣਾ ਨਾਮ ਦੱਸੋ ਜੀ।
ਬਿੱਟੂ ਬਾਈ ਦਾ ਨਾਮ ਆ। ਪਿੰਡ ਕਿਹੜਾ ਜੀ?
ਪਿੰਡ ਮੇਰਾ ਬਰਨਾਲੇ ਕੋਲ ਆਇਆ ਸਰ।
ਰਾਏਸਰ, ਬਰਨਾਲਾ ਏਰੀਏ 'ਚ। ਤੇ ਆਪਣਾ ਮੋਬਾਈਲ ਨੰਬਰ ਦੱਸ ਦਿਓ ਜੀ।
ਚੁਰਾਨਵੇਂ ਛੇ ਅਠੱਤੀ ਬਵੰਜਾ ਛੇ
ਚੁਰਾਨਵੇਂ ਛੇ ਅਠੱਤੀ ਬਵੰਜਾ ਛੇ ਛਿਹੱਤਰ।
ਛਿਹੱਤਰ।
ਇੱਕ ਹੀ ਟਰੈਕਟਰ ਬਾਈ ਤੁਹਾਡੇ ਕੋਲ ਤੇ ਹੋਰ ਵੀ?
ਇੱਥੇ ਬਰਨਾਲੇ ਖੜੇ ਇੱਥੇ।
ਠੀਕ ਹੈ, ਇੱਥੇ ਇੱਕ ਹੀ ਹੈ। ਜੇ ਕੋਈ ਹੋਰ ਵੀ ਟਰੈਕਟਰ ਬਾਈ ਤੋਂ ਲੈਣਾ ਹੋਵੇ ਤਾਂ ਤੁਸੀਂ ਬਾਈ ਜੀ ਨਾਲ ਸੰਪਰਕ ਕਰ ਸਕਦੇ ਹੋ। ਇਸ ਦੇ ਨਾਲ ਆ ਗਿਆ ਜੀ ਫਾਰਮ, ਪੰਜਾਬ ਨੰਬਰ ਹੈ ਵੀ, ਦੋ ਹਜ਼ਾਰ ਨੌ ਮਾਡਲ ਆ, ਦੋ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ ਡਿਮਾਂਡ ਆ। ਰੰਗ ਰੋਗਨ ਦਾ ਵੀ ਟਰੈਕਟਰ ਸਾਫ਼ ਆ ਤੇ ਟਾਇਰ ਵੀ ਬਿਲਕੁਲ ਸਾਫ਼ ਕੰਡੀਸ਼ਨ ਦੇ ਆ। ਉਹਦੇ ਨਾਲ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ, ਦੋ ਹਜ਼ਾਰ ਇੱਕੀ ਮਾਡਲ ਆ ਜੀ, ਛੇ ਲੱਖ ਪਚਾਨਵੇਂ ਹਜ਼ਾਰ ਰੁਪਈਆ ਡਿਮਾਂਡ ਆ। ਚਾਰੇ ਟਾਇਰ ਬਿਲਕੁਲ ਨਵੇਂ ਆ, ਰੰਗ ਰੋਗਨ ਦਾ ਵੀ ਟਰੈਕਟਰ ਸਾਫ਼ ਆ ਤੇ ਪਾਵਰ ਸਟੀਅਰਿੰਗ। ਚੰਗੀ ਤਰ੍ਹਾਂ ਰੰਗ ਰੋਗਨ ਟਰੈਕਟਰ ਦਾ ਵੀਡੀਓ 'ਚ ਦੇਖ ਸਕਦੇ ਹੋ, ਪੂਰਾ ਹੀ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ। ਇਸ ਦੇ ਨਾਲ ਆ ਗਿਆ ਜੀ ਅਰਜਨ ਛੇ ਸੌ ਪੰਜ, ਪਾਵਰ ਸਟੀਅਰਿੰਗ, ਰੰਗ ਰੋਗਨ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਜੋ ਵੀ ਇਸਦਾ ਹੈ। ਦੋ ਹਜ਼ਾਰ ਦਸ ਮਾਡਲ ਆ, ਤਿੰਨ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਡਿਮਾਂਡ। ਟਾਇਰ ਐਮ ਆਰ ਐਫ ਦੇ, ਬੈਕ ਸਾਈਡ ਦੇ ਸੋਲਾਂ ਦੇ ਟਾਇਰਾਂ 'ਚ, ਬਿਲਕੁਲ ਸਾਫ਼ ਕੰਡੀਸ਼ਨ ਦੇ ਟਾਇਰ ਹੈ ਜੀ। ਉਹਦੇ ਨਾਲ ਆ ਗਿਆ ਸਵਰਾਜ ਸੱਤ ਸੌ ਪੈਂਤੀ, ਟਾਇਰਾਂ ਦੀ ਕੰਡੀਸ਼ਨ ਤੋਂ ਸਾਫ਼ ਆ, ਪਰ ਕੋਈ ਟਾਇਰ ਇਹ ਟਾਟਾ ਟਾਇਰ ਵਾਲਿਆਂ ਦੇ ਆ, ਦੇਸੀ ਕਹਿ ਸਕਦੇ ਇਹਨਾਂ ਟਾਇਰਾਂ ਨੂੰ। ਤੇ ਰੰਗ ਰੋਗਨ ਤੁਸੀਂ ਦੇਖ ਸਕਦੇ ਹੋ ਉੱਪਰੋਂ ਜੋ ਵੀ ਇਸ ਟਰੈਕਟਰ ਦਾ ਹੈ। ਅਠਾਨਵੇਂ ਮਾਡਲ ਦਾ ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ ਡਿਮਾਂਡ ਆ। ਉਹਦੇ ਨਾਲ ਆ ਗਿਆ ਨੜਿਨਵੇਂ ਮਾਡਲ, ਪੰਜਾਬ ਨੰਬਰ ਆ, ਇੱਕ ਲੱਖ ਤੇ ਅੱਸੀ ਹਜ਼ਾਰ ਰੁਪਈਆ ਡਿਮਾਂਡ ਆ, ਦੋ ਸੌ ਪਝੱਤਰ ਮਹਿੰਦਰਾ ਵਾਲਿਆਂ ਦਾ ਜੀ। ਉਹਦੇ ਨਾਲ ਆ ਗਿਆ ਜੀ ਫਾਰਮ ਟਰੈਕ ਸੱਠ, ਫਾਰਮ ਸੱਠ ਦੀ ਡਿਮਾਂਡ ਆ ਜੀ, ਦੋ ਹਜ਼ਾਰ ਨੌ ਮਾਡਲ ਆ, ਡਿਮਾਂਡ ਦੋ ਲੱਖ ਪਚਾਸੀ ਹਜ਼ਾਰ ਰੁਪਈਆ। ਬਿਲਕੁਲ ਸਾਫ ਟਾਇਰਾਂ 'ਤੇ ਤੇ ਤੇਰਾਂ ਦੇ ਟਾਇਰਾਂ 'ਤੇ, ਐਮ ਆਰ ਐਫ ਦੇ ਟਾਇਰ। ਉਸ ਦੇ ਨਾਲ ਆ ਗਿਆ ਅਰਜਨ ਛੇ ਸੌ ਪੰਜ, ਰੰਗ ਰੋਗਨ ਦਾ ਵੀ ਟਰੈਕਟਰ ਪੂਰਾ ਸਾਫ ਆ ਜੀ, ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ ਆ, ਸੋਲਾਂ ਦੇ ਟਾਇਰਾਂ 'ਚ ਜੀ। ਪਾਵਰ ਸਟੀਅਰਿੰਗ ਆ, ਪੰਜਾਬ ਨੰਬਰ ਆ, ਪੀ ਬੀ। ਉਸ ਦੇ ਨਾਲ ਆ ਗਿਆ ਪਾਵਰ ਸਟੀਅਰਿੰਗ ਨੇ ਤੁਹਾਨੂੰ ਦੱਸਤਾ ਜੀ, ਟਾਇਰ ਵੀ ਬਿਲਕੁਲ ਨਵੇਂ ਆ। ਉਸ ਦੇ ਨਾਲ ਆ ਗਿਆ ਮਹਿੰਦਰਾ ਅਰਜਨ ਨੋਵੋ ਛੇ ਸੌ ਪੰਜ, ਬਿਲਕੁਲ ਕੋਕਾ ਪੀਸ ਟਰੈਕਟਰ, ਬਿਲਕੁਲ ਨਵੇਂ ਟਾਇਰਾਂ 'ਚ, ਦੋ ਹਜ਼ਾਰ ਵੀਹ ਮਾਡਲ ਆ, ਸੱਤ ਲੱਖ ਪੱਚੀ ਹਜ਼ਾਰ ਰੁਪਈਆ ਡਿਮਾਂਡ ਆ। ਇਹ ਵੀ ਟਰੈਕਟਰ ਪੰਜਾਬ ਨੰਬਰ ਹੈ, ਪੀ ਬੀ ਅਠਾਸੀ, ਪਹਿਲਾਂ ਵਾਲਾ ਵੀ ਪੀ ਬੀ ਅਠਾਸੀ ਸੀਗੇ ਜੀ ਜਿਹੜਾ ਛੇ ਸੌ ਪੰਜ ਦਾ, ਬਿਲਕੁਲ ਨਵਾਂ ਟਰੈਕਟਰ ਜੀ। ਉਸ ਦੇ ਨਾਲ ਆ ਗਈ ਅਰਜਨ ਵਾਲਿਆਂ ਦਾ ਛੇ ਸੌ ਪੰਜ, ਇਹ ਵੀ ਪਾਵਰ ਸਟੀਅਰਿੰਗ ਨਾਲ, ਨਵੇਂ ਟਾਇਰਾਂ 'ਚ ਤੇ ਰੰਗ ਰੋਗਨ ਦਾ ਵੀ ਟਰੈਕਟਰ ਪੂਰਾ ਹੀ ਸਾਫ਼ ਆ। ਇਹ ਦੋ ਹਜ਼ਾਰ ਦਸ ਮਾਡਲ ਆ, ਤਿੰਨ ਲੱਖ ਪਝੱਤਰ ਹਜ਼ਾਰ ਰੁਪਈਆ ਡਿਮਾਂਡ ਆ। ਉਸ ਦੇ ਨਾਲ ਆ ਗਿਆ ਮਹਿੰਦਰਾ ਪੰਜ ਸੌ ਪਚਵੰਜਾ ਪਾਵਰ ਪਲੱਸ। ਇਹ ਜਿੰਨੇ ਵੀ ਟਰੈਕਟਰ ਆ ਸਾਰੇ ਪਾਵਰ ਆ ਜੀ।
ਜੀ। ਟਾਇਰ ਇਸ ਦੇ ਵੀ ਬਿਲਕੁਲ ਨਵੇਂ, ਸੋਲਾਂ ਦੇ ਟਾਇਰ ਹੀ ਇਸ ਟਰੈਕਟਰ ਦੇ। ਦੋ ਹਜ਼ਾਰ ਸੋਲਾਂ ਮਾਡਲ ਆ, ਚਾਰ ਲੱਖ ਤੇ ਸੱਤਰ ਹਜ਼ਾਰ ਰੁਪਈਆ ਮਾਲਕ ਦੀ ਡਿਮਾਂਡ ਹੈ। ਟਰੈਕਟਰ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸਾਫ਼ ਹੈ। ਉਸ ਦੇ ਨਾਲ ਆ ਗਈ ਫਾਰਮ ਸੱਠ, ਦੋ ਹਜ਼ਾਰ ਦੋ ਮਾਡਲ, ਦੋ ਲੱਖ ਤੇ ਪੱਚੀ ਹਜ਼ਾਰ ਰੁਪਈਆ ਡਿਮਾਂਡ ਹੈ। ਚਾਰੇ ਟਾਇਰ ਬਿਲਕੁਲ ਨਵੇਂ ਹੈ। ਇਹ ਪੰਜਾਬ ਨੰਬਰ ਟਰੈਕਟਰ, ਇਹਦੇ ਨਾਲ ਸੱਤ ਸੌ ਪੈਂਤੀ ਆ ਗਿਆ। ਪੰਪ ਇਸ ਦਾ ਬਾਹਰ ਨਹੀਂ, ਪੰਜਾਬ ਨੰਬਰ ਹੈ ਵੀ, ਤਰਾਨਵੇਂ ਮਾਡਲ, ਇੱਕ ਲੱਖ ਤੇ ਪੰਜਾਹ ਹਜ਼ਾਰ ਰੁਪਈਆ ਡਿਮਾਂਡ ਹੈ। ਟਾਇਰ ਇਸ ਦੇ ਵੀ ਬਿਲਕੁਲ ਨਵੇਂ। ਉਸ ਦੇ ਨਾਲ ਆ ਗਿਆ ਮਹਿੰਦਰਾ ਚਾਰ ਸੌ ਪਝੱਤਰ ਡਬਲ ਕਲੱਚ, ਦੋ ਹਜ਼ਾਰ ਮਾਡਲ ਆ, ਪੂਰਾ ਟਾਇਰ ਬਿਲਕੁਲ ਸਾਫ਼ ਕੰਡੀਸ਼ਨ ਦੇ, ਜੇਕੇ ਦੇ ਟਾਇਰ ਆ ਬੈਕ ਸਾਈਡ ਦੇ। ਦੋ ਲੱਖ ਤੇ ਤੀਹ ਹਜ਼ਾਰ ਰੁਪਈਆ ਡਿਮਾਂਡ ਹੈ। ਉਸ ਦੇ ਨਾਲ ਆ ਗਿਆ ਜੀ ਮਹਿੰਦਰਾ ਦੋ ਸੌ ਪੈਂਹਠ, ਦੋ ਹਜ਼ਾਰ ਦੋ ਮਾਡਲ, ਦੋ ਲੱਖ ਤੇ ਤੀਹ ਹਜ਼ਾਰ ਰੁਪਈਆ ਡਿਮਾਂਡ ਹੈ। ਰੰਗ ਰੋਗਨ ਦਾ ਵੀ ਟਰੈਕਟਰ ਪੂਰਾ ਹੀ ਸਾਫ਼ ਹੈ ਤੇ ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ਼ ਹੈ ਜੀ। ਉਹਦੇ ਨਾਲ ਆ ਗਿਆ ਛੱਤੀ ਸੌ ਫੋਰਡ, ਇਹ ਟਰੈਕਟਰ ਪੇਂਟ ਹੋਇਆ ਜੀ, ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਆ। ਬੈਕ ਸਾਈਡ ਦੇ ਟਾਇਰ ਆਪਾਂ ਪਚਵੰਜਾ ਕੁ ਪੈਸੇ ਕਹਿ ਸਕਦੇ ਹਾਂ, ਪੰਜਾਹ ਪਚਵੰਜਾ। ਤਰਾਨਵੇਂ ਮਾਡਲ, ਇੱਕ ਲੱਖ ਤੇ ਪੰਜਾਹ ਹਜ਼ਾਰ ਰੁਪਏ ਡਿਮਾਂਡ ਹੈ ਜੀ। ਉਹਦੇ ਨਾਲ ਆ ਗਿਆ ਸੋਨਾਲੀਕਾ, ਦੋ ਹਜ਼ਾਰ ਸਤਾਰਾਂ ਮਾਡਲ ਆ, ਪਾਵਰ ਸਟੀਅਰਿੰਗ ਨਾਲ, ਚਾਰ ਲੱਖ ਤੇ ਪਝੱਤਰ ਹਜ਼ਾਰ ਰੁਪਏ ਡਿਮਾਂਡ, ਸੋਲਾਂ ਦੇ ਟਾਇਰਾਂ 'ਚ ਆ ਜੀ ਤੇ ਰੰਗ ਰੋਗਨ ਦਾ ਟਰੈਕਟਰ ਬਿਲਕੁਲ ਸਾਫ ਹੈ, ਐਮ ਆਰ ਐਫ ਦੇ ਟਾਇਰ। ਉਹਦੇ ਨਾਲ ਆ ਗਿਆ ਜੀ ਪ੍ਰੀਤ ਸੱਠ ਉਣੰਜਾ, ਦੋ ਹਜ਼ਾਰ ਗਿਆਰਾਂ ਮਾਡਲ ਆ, ਤਿੰਨ ਲੱਖ ਤੇ ਤੀਹ ਹਜ਼ਾਰ ਰੁਪਏ ਡਿਮਾਂਡ ਹੈ। ਇਹ ਵੀ ਟਰੈਕਟਰ ਸੋਲਾਂ ਦੇ ਟਾਇਰਾਂ 'ਚ, ਸੀਏਟ ਦੇ ਟਾਇਰ ਆ ਜੀ, ਬਿਲਕੁਲ ਨਵੇਂ ਟਾਇਰ ਆ। ਰੰਗ ਰੋਗਨ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। ਉਹਦੇ ਨਾਲ ਆ ਗਿਆ ਜੀ ਚਾਰ ਸੌ ਪਝੱਤਰ, ਰੰਗ ਰੋਗਨ ਦਾ ਵੀ ਟਰੈਕਟਰ ਸਾਫ਼ ਆ, ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ਼ ਆ। ਇਹ ਤੇਰਾਂ ਦੇ ਟਾਇਰਾਂ 'ਚ ਹੈ ਜੀ, ਡਬਲ ਕਲੱਚ, ਦੋ ਹਜ਼ਾਰ ਨੌ ਮਾਡਲ ਆ, ਤਿੰਨ ਲੱਖ ਤੇ ਦਸ ਹਜ਼ਾਰ ਰੁਪਈਆ ਮਾਲਕ ਦੀ ਡਿਮਾਂਡ ਹੈ ਜੀ। ਉਸ ਦੇ ਨਾਲ ਆ ਗਿਆ ਜੀ ਦੋ ਸੌ ਪਝੱਤਰ ਮਹਿੰਦਰਾ, ਟਾਇਰ ਆਪਾਂ ਚਾਲੀ ਕੁ ਪੈਸੇ ਕਹਿ ਸਕਦੇ ਹਾਂ, ਪਚਾਨਵੇਂ ਮਾਡਲ ਆ, ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਮਾਲਕ ਦੀ ਡਿਮਾਂਡ ਹੈ। ਉਸ ਦੇ ਨਾਲ ਆ ਗਿਆ ਜੀ ਉਨਾਹਠ ਗਿਆਰਾਂ, ਚਾਰੇ ਟਾਇਰ ਬਿਲਕੁਲ ਨਵੇਂ ਆ, ਬੈਕ ਸਾਈਡ ਦੇ ਟਾਇਰ B K T ਦੇ ਆ, ਸੋਲਾਂ ਦੇ ਟਾਇਰਾਂ 'ਚ ਆ। ਰੰਗ ਰੋਗਨ ਜੋ ਵੀ ਤੁਸੀਂ ਦੇਖ ਸਕਦੇ ਆ। ਪੰਜਾਬ ਨੰਬਰ ਟਰੈਕਟਰ, ਚੁਰਾਨਵੇਂ ਮਾਡਲ ਆ, ਦੋ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਹੈ। ਉਸ ਦੇ ਨਾਲ ਆ ਗਿਆ ਜੀ ਸਵਰਾਜ ਸੱਤ ਸੌ ਪੈਂਤੀ, ਰੰਗ ਰੋਗਨ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਟਰੈਕਟਰ ਦਾ, ਚੁਰਾਨਵੇਂ ਮਾਡਲ ਆ, ਇੱਕ ਲੱਖ ਤੇ ਤੀਹ ਹਜ਼ਾਰ ਰੁਪਈਆ ਮਾਲਕ ਦੀ ਡਿਮਾਂਡ ਹੈ। ਤੁਹਾਡਾ ਆਪਣਾ ਹੀ ਬਾਈ ਟਰੈਕਟਰ? ਕਿਹੜਾ ਪਿੰਡ ਬਾਈ ਦਾ? ਮੱਲਾ, ਜ਼ਿਲ੍ਹਾ ਫਰੀਦਕੋਟ। ਠੀਕ ਹੈ ਜੀ। ਤੇ ਆਪਣਾ ਮੋਬਾਈਲ ਨੰਬਰ ਦੱਸੋ।
ਸੋਨਾ ਚ ਬੈਠੇ। ਚਲੋ ਕੋਈ ਗੱਲ ਨਹੀਂ, ਰਹਿਣ ਦੇ ਫਿਰ। ਲੋ ਵੀ ਕਿਸੇ ਨੇ ਲੈਣਾ ਹੋਵੇ ਟਰੈਕਟਰ ਤਾਂ ਬਾਈ ਦਾ ਮੋਬਾਈਲ ਨੰਬਰ ਤਾਂ ਫਿਲਹਾਲ ਹੈ ਨਹੀਂ ਆਪਣਾ। Brar Bai ਬਈ ਚੁਰਾਨਵੇਂ ਮਾਡਲ ਆ, ਇੱਕ ਲੱਖ ਤੀਹ ਹਜ਼ਾਰ ਡਿਮਾਂਡ ਆ ਜੀ।
ਕਿਹੜਾ
ਉਸ ਦੇ ਨਾਲ ਆ ਗਿਆ ਜੀ।
ਕਿਹੜੇ ਚੈਨਲ ਤੇ ਲਾਈਵ?
Brar Bai ਤੇ, Brar Bai ਤੇ।
ਬਰਾੜ।
ਹਾਂ, ਛੇ ਚਾਰ ਉਨਾਨਵੇਂ ਮਾਡਲ ਆ, ਅੱਠ ਸੌ ਪਚਵੰਜਾ ਤੇ ਸੱਤ ਸੌ ਚੌਵੀ ਆ, ਸੱਤ ਸੌ ਚੌਵੀ ਲੱਗਦਾ ਯਾਰ। ਪਚਾਨਵੇਂ ਹਜ਼ਾਰ ਰੁਪਈਆ ਛੇ ਚਰੀ ਦੀ ਡਿਮਾਂਡ ਆ। ਸੋ ਵੀਡੀਓ ਵੇਖਣ ਲਈ ਧੰਨਵਾਦ।